ਹਰਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਸੰਗਾਲਾ ਜੀ।
ਅੱਜ ਆਈਸਕ੍ਰੀਮ ਦਾ ਲੰਗਰ ਲਗਾਇਆ ਹੋਇਆ ਨੇ ਬਾਬਾ ਜੋਧ ਸਿੰਘ ਦੀ ਬਰਸੀ ਤੇ, ਕੀ ਕਹਿਣਾ ਚਾਹੋਗੇ?
ਆਪਣੇ ਜਿਵੇਂ ਹਰੇਕ ਸਾਲ ਆਪਣਾ ਆਈਸਕ੍ਰੀਮ ਦਾ ਲੰਗਰ ਲਗਾਇਆ ਜਾਂਦਾ ਆਪਣੇ ਨੌਜਵਾਨ ਵੈਲਫੇਅਰ ਕਲੱਬ ਵੱਲੋਂ, ਤੇ ਜੋ ਕਿ ਆਪਣੇ ਭਰਾ NRI ਵੀਰ ਬਾਹਰੋਂ ਵੀ ਸਹਿਯੋਗ ਬਹੁਤ ਵੱਡੀ ਮਾਤਰਾ 'ਚ ਕਰਦੇ ਆ, ਤੇ ਪਿੰਡ ਦੇ ਨੌਜਵਾਨ ਵੀ ਆਪਣੇ ਵਧੀਆ ਮੂਹਰੇ ਹੋ ਕੇ ਸਹਿਯੋਗ ਕਰਦੇ ਆ ਬਰਸੀ ਦੇ।
ਕਿੰਨੀ ਕੁ ਮਾਤਰਾ 'ਚ ਜਿਹੜੀ ਇਸ ਲੰਗਰ ਦੇ ਵਿੱਚ ਆਈਸਕ੍ਰੀਮ ਵਰਤਾਈ ਜਾਂਦੀ ਹੈ ਸੰਗਤਾਂ ਨੂੰ?
ਇੱਥੇ ਹੀ ਜੇ ਦੇਖਿਆ ਜਾਵੇ ਲਗਭਗ 1000 ਤੋਂ 1500 ਡੱਬਾ ਲੱਗ ਜਾਂਦਾ ਹੈ, ਤੇ 2-3 ਹਜ਼ਾਰ 2500 ਦੇ ਕਰੀਬ ਇੱਥੇ ਜਿਹੜੀ ਸੰਗਤ ਆ ਉਹ ਪੁੱਜਦੀ ਆ ਜੀ।
ਸੰਗਤਾਂ ਦਾ ਸਹਿਯੋਗ ਕਿਵੇਂ ਦਾ ਰਹਿੰਦਾ ਹੈਗਾ ਲੰਗਰ ਪ੍ਰਤੀ?
ਸੰਗਤ ਦਾ ਸਹਿਯੋਗ ਪਿੰਡ ਵਾਸੀਆਂ ਦਾ ਵੀ ਬਹੁਤ ਵਧੀਆ, ਤੇ ਸਾਰਾ ਆਪਣੇ ਨੌਜਵਾਨ ਵੈਲਫੇਅਰ ਕਲੱਬ ਵਾਲੇ ਵੀ ਬਹੁਤ ਵਧੀਆ, NRI ਵੀਰ ਵੀ ਬਹੁਤ ਵਧੀਆ ਸਹਿਯੋਗ ਕਰਦੇ ਨੇ ਜੀ।
ਇਸ ਲੰਗਰ ਤੋਂ ਬਿਨਾਂ ਕੋਈ ਹੋਰ ਵੀ ਉਪਰਾਲੇ ਕੀਤੇ ਜਾਂਦੇ ਨੇ ਸਮਾਜ ਸੇਵੀ ਸੰਗਤਾਂ ਵਾਸਤੇ?
ਹਾਂਜੀ ਹਾਂ, ਆਪਣੇ ਜਿਵੇਂ ਕਲੱਬ ਵੈਲਫੇਅਰ ਕਲੱਬ ਬਣਿਆ ਹੋਇਆ ਹੈ ਨੌਜਵਾਨ ਸਾਰੇ, ਜਿਵੇਂ ਪਿੰਡ ਧੀ ਭੈਣ ਦਾ ਵਿਆਹ ਹੋਵੇ ਉੱਥੇ ਵਧੀਆ ਸਹਿਯੋਗ ਕੀਤਾ ਜਾਂਦਾ ਹੈ, ਸਾਰੇ ਜਿਵੇਂ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਹੋਰ ਵੀ ਜਿਵੇਂ ਆਪਣੇ ਹੁਣ ਚੱਲਿਆ ਸੀਗਾ ਆਪਣੇ ਕਿਸਾਨ ਦੀ ਫਸਲ ਤਬਾਹ ਹੋਈ ਸੀਗੀ ਅੱਗ ਲੱਗ ਕੇ, ਉਹਦੇ ਵਿੱਚ ਵੀ ਨੌਜਵਾਨਾਂ ਵੱਲੋਂ ਵਧੀਆ ਸਹਿਯੋਗ ਕੀਤਾ ਗਿਆ ਸੀਗਾ ਜੀ।
ਬਾਕੀ ਸਾਡੇ ਨੌਜਵਾਨਾਂ ਨੂੰ ਜਿਹੜੇ ਕੁਰਾਹੇ ਪਏ ਹੋਏ ਨੇ, ਕੀ ਮੈਸੇਜ ਦਿਓਗੇ ਆਪਣੇ ਇਸ ਸੇਵਾ ਨੂੰ ਦੇਖਦੇ ਹੋਏ?
ਮੈਸੇਜ ਇਹੀ ਹੈ ਜੀ ਕਿ ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜ੍ਹਨਾ ਚਾਹੀਦਾ, ਜੇ ਕੋਈ ਆਪਣਾ ਭੈਣ ਭਰਾ 'ਤੇ ਕੋਈ ਮੁਸੀਬਤ ਪੈਂਦੀ ਆ, ਤੇ ਆਪਾਂ ਤਾਂ ਇਹੀ ਕਹਿੰਦੇ ਆ ਵੱਖ-ਵੱਖ ਪਿੰਡਾਂ 'ਚ ਕਲੱਬ ਬਣਨੇ ਚਾਹੀਦੇ ਆ ਨੌਜਵਾਨਾਂ ਦੇ, ਤੇ ਉਪਰਾਲੇ ਕਰਨੇ ਚਾਹੀਦੇ ਨੇ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਸੰਗਾਲੇ ਹੈ ਜੀ।
ਅੱਜ ਸੰਗਾਲੇ ਗੁਰਦੁਆਰੇ ਖੜੇ ਆ, ਕੀ ਪ੍ਰੋਗਰਾਮ ਹੈ?
ਅੱਜ ਪਿੰਡ ਸੰਗਾਲੇ ਦੇ ਵਿੱਚ 11 ਹਾੜ ਦੀ ਬਰਸੀ ਮਨਾਈ ਜਾਂਦੀ ਹੈ ਬਾਬਾ ਜੋਧ ਸਿੰਘ ਜੀ ਦੀ, ਤੇ ਜਿਹਦੇ ਵਿੱਚ ਕਿ ਆਲੇ ਦੁਆਲੇ ਦੇ ਬਹੁਤ ਲੋਕ ਸਰਧਾ ਦੇ ਨਾਲ ਆਉਂਦੇ ਨੇ ਜੀ।
ਇੱਥੇ ਲੰਗਰ ਲਗਾਇਆ ਦੇਖਿਆ ਮੈਂ, ਵੱਖਰੇ ਕਿਸਮ ਦੇ ਲੰਗਰ ਲੱਗੇ ਹੋਏ ਨੇ, ਕਾਹਦੇ ਕਾਹਦੇ ਲੰਗਰ ਲਾਏ ਨੇ?
ਤੇ ਲੰਗਰਾਂ ਦਾ ਤਾਂ ਦੇਖੋ ਮੰਨ ਕੇ ਚੱਲੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੋਲੇ ਪੂਰੇ ਲੰਗਰ ਨੇ ਜੀ, ਤੇ ਮਿੱਠੇ ਜਲ ਦੇ ਲੰਗਰ ਨੇ, ਤੇ ਠੰਡਿਆਂ ਦੇ ਨੇ, ਤੇ ਸਾਡੇ Baba Jodh Singh sports and welfare club ਦੇ ਵੱਲੋਂ ਤੇ ਇੱਕ ਆਈਸਕ੍ਰੀਮ ਦਾ ਲੰਗਰ ਜੋ ਕਿ ਹਰ ਸਾਲ ਦੇ ਵਿੱਚ ਲਗਾਇਆ ਜਾਂਦਾ ਜੀ।
ਇਹ ਤੋਂ ਬਿਨਾਂ ਫਰੂਟਾਂ ਦੇ ਲੰਗਰ ਵੀ ਲੱਗਦਾ ਇੱਥੇ?
ਹਾਂਜੀ, ਫਰੂਟੀਆਂ ਦੇ ਇਹਦੇ ਵਿੱਚ ਲੰਗਰ ਦੇ ਵਿੱਚ ਕੋਈ ਸ਼ਰਧਾ ਭਾਵਨਾ ਹਰੇਕ ਬੰਦੇ ਦੀ, ਉਹ ਹਰੇਕ ਬੰਦਾ ਆਪਦਾ ਅਲੱਗ-ਅਲੱਗ ਲੰਗਰ ਲਗਾ ਸਕਦੇ ਨੇ।
ਕਿੰਨੇ ਕੁ ਸੰਗਤਾਂ ਨਤਮਸਤਕ
ਇੱਥੇ ਮੰਨ ਕੇ ਚਲੋ ਘੱਟੋ ਘੱਟ ਜੀ ਇੱਥੇ 1000 ਪਲੱਸ ਸੰਗਤ ਇੱਥੇ ਦਰਸ਼ਨ ਦਿੰਦੀ ਆ ਬਾਬਾ ਜੀ ਦੇ, ਤੇ ਜਿਹਦੇ ਵਿੱਚ ਕਿ ਇੱਥੋਂ ਆਪਣੇ ਜੋ ਕਿ ਪਿੰਡ ਦੀਆਂ ਧੀਆਂ ਭੈਣਾਂ ਕੁੜੀਆਂ ਬਾਹਰੋਂ ਵਿਆਹੀਆਂ ਹੋਈਆਂ ਨੇ ਤੇ ਆਲੇ ਦੁਆਲੇ ਦੇ ਲੋਕ ਪਿੰਡਾਂ ਦੇ ਇੱਥੇ ਆ ਕੇ ਸ਼ਰਧਾ ਦੇ ਨਾਲ ਮੱਥਾ ਟੇਕਦੇ ਨੇ ਜੀ।
ਗੁਆਂਢੀ ਪਿੰਡਾਂ ਦੇ ਕਿੰਨੇ ਕੁ ਲੋਕ ਆਉਂਦੇ ਨੇ, ਕਿੰਨੇ ਕੁ ਪਿੰਡਾਂ ਤੋਂ?
ਗਵਾਂਢੀ ਪਿੰਡ ਜਿਵੇਂ ਕਿ ਸਾਡੇ ਆਲੇ ਦੁਆਲੇ ਦੇ ਜਿੰਨੇ ਵੀ ਲੋਕ ਨੇ, ਲਗਭਗ ਸਾਰਾ 70% ਪਿੰਡ ਇੱਥੇ ਹਾਜ਼ਰੀ ਭਰਦੇ ਨੇ ਜੀ।
ਜਿਹੜੇ ਤੁਹਾਡੇ ਕਲੱਬ ਦੇ ਕਿੰਨੇ ਨੌਜਵਾਨ ਜੁੜੇ ਹੋਏ ਨੇ ਨਾਲ ਤੇ ਹਰ ਸਾਲ ਸੇਵਾ ਨਿਭਾਉਂਦੇ ਨੇ?
ਅਸੀਂ ਲਗਭਗ ਪਿਛਲੇ 4 ਤੋਂ 5 ਸਾਲ ਦੇ ਵਿੱਚ ਆਈਸਕ੍ਰੀਮ ਦੀ ਸੇਵਾ ਨਿਭਾ ਰਹੇ ਹਾਂ। ਸਾਡੇ ਕਲੱਬ ਦੇ Baba Jodh Singh sports and welfare club ਦੇ ਲਗਭਗ ਸਾਰੇ ਤੋਂ ਵੀਰ ਨੇ ਜਿਹੜੇ NRI ਨੇਗੇ ਤੇ ਜਿਨ੍ਹਾਂ ਵੱਲੋਂ ਆਪਣੀ ਸੇਵਾ ਦੇ ਵਿੱਚ ਯੋਗਦਾਨ ਪਾਇਆ ਜਾਂਦਾ। ਇਸ ਤੋਂ ਇਲਾਵਾ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਆਪਦਾ ਆਈਸਕ੍ਰੀਮ ਦਾ ਲੰਗਰ ਹਰੇਕ ਸਾਲ ਦੇ ਵਿੱਚ ਲਾਉਂਦੇ ਹਾਂ ਜੀ।